Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਸੰਦੋਹਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਮੌੜ ਮੰਡੀ, ਬਾਈ ਮਨਪ੍ਰੀਤ ਦੇ ਘਰੋਂ ਦੋਸਤੋ ਵੀਡੀਓ ਆ। ਦੋ ਨਗ ਵੀਰ ਨੇ ਸੇਲ ਕਰਨੇ ਆ ਦੋਸਤੋ। ਇੱਕ ਤਾਂ ਆ ਗਈ ਬੂਰੀ ਝੋਟੀ, ਦੂਜਾ ਸੂਆ ਵੀਰ ਕਹਿੰਦਾ ਸੂਈ ਹੋਈ ਆ, ਬੱਚਾ ਇਹਨੇ ਮੇਲ ਕਾਫ ਕੱਟੇ ਨੂੰ ਜਨਮ ਦਿੱਤਾ ਹੋਇਆ ਵੀਰੇ। ਨੰਬਰ ਦੋ ਤੇ ਆ ਗਈ ਗੱਬਣ ਗਾਂ, ਇਹਦੇ ਕਿੰਨੇ ਦਿਨ ਰਹਿੰਦੇ ਆ, ਬੂਰੀ ਨੂੰ ਸੂਈ ਨੂੰ ਕਿੰਨੇ ਦਿਨ ਹੋ ਗਏ, ਕੀ ਮੁੱਲ ਆ ਦੋਨੇ ਨਗਾਂ ਦਾ, ਸਾਰੀ ਗੱਲਬਾਤ ਆਪਾਂ ਬਾਈ ਮਨਪ੍ਰੀਤ ਨਾਲ ਕਰਾਂਗੇ। ਵੀਡੀਓ ਦੇ ਵਿੱਚ ਬਾਈ ਆਪਣੇ ਨਾਲ ਹੋਊ। ਵੀਡੀਓ ਦੀ ਬਾਈ ਜੀ ਤਰੀਕ ਨੋਟ ਕਰ ਲਓ, ਪੰਜ ਤਰੀਕ ਦਸਵਾਂ ਮਹੀਨਾ ਤੇ ਦੋ ਹਜ਼ਾਰ ਪੱਚੀ ਦੀ। ਆ ਜਾਓ ਆਪਾਂ ਮਾਲਕ ਨਾਲ ਗੱਲਬਾਤ ਕਰਦੇ ਆਂ। ਆ ਜਾ ਵੀਰੇ ਮਨਪ੍ਰੀਤ, ਬੂਰੀ ਤੋਂ ਸ਼ੁਰੂ ਕਰ ਲਾਂਗੇ ਆਪਾਂ। ਹੋਰ ਕੀ ਹਾਲ ਆ ਬਾਈ ਮਨਪ੍ਰੀਤ?
ਠੀਕ ਠਾਕ ਬਾਈ, ਬਹੁਤ ਵਧੀਆ।
ਦੋ ਨਗ ਆ ਵੀਰੇ ਸੇਲ ਵਾਲੇ?
ਹਾਂ, ਦੋ ਨਗ ਵੀਰੇ।
ਪਿੰਡ ਸੰਦੋਹਾ, ਜ਼ਿਲ੍ਹਾ ਆਪਣਾ ਬਠਿੰਡਾ ਹਨਾ?
ਹਾਂ ਬਾਈ ਹਾਂ।
ਮੌੜ ਮੰਡੀ ਤੋਂ ਪੰਜ ਸੱਤ ਕਿਲੋਮੀਟਰ ਤੇ।
ਹਾਂ ਬਾਈ ਹਾਂ।
ਬੂਰੀ ਝੋਟੀ ਆ ਦੋਸਤਾ, ਕਿੰਨੇ ਦਿਨ ਸੂਈ ਨੂੰ ਹੋ ਗਿਆ ਅੱਜ?
ਇਹਨੂੰ ਬਾਈ ਸਤਾਰਾਂ ਦਿਨ ਹੋ ਗਿਆ ਸੂਈ ਨੂੰ।
ਸਤਾਰਾਂ ਦਿਨ।
ਹਾਂ ਬਾਈ।
ਜਿਹੜਾ ਬਾਈ ਨੈਚੁਰਲ ਜਾਂ ਸਹੀ ਤੂੰ ਦੁੱਧ ਚੋਣਾ, ਕਿੰਨਾ ਹੁਣ ਮੌਕੇ ਤੇ ਹਾਜ਼ਰ ਆ, ਜਿਹੜਾ ਤੂੰ ਕਿਸੇ ਨੂੰ ਚਾਰ ਡੰਗ ਇੱਥੇ ਅਗਲਾ ਚੋਲੇ ਤਸੱਲੀ ਕਰ ਲਿਆ ਆਪਦੀ?
ਬਾਈ ਗਿਆਰਾਂ ਕਿਲੋ ਇਸ ਟਾਈਮ ਦੁੱਧ ਤਿਆਰ ਆ ਜਮਾ।
ਗਿਆਰਾਂ ਕਿਲੋ ਐਨ ਮੌਕੇ ਤੇ ਤਿਆਰ ਆ।
ਹਾਂ।
ਕਿੰਨੇ ਟਾਈਮ ਅਗਲਾ ਮਰਜ਼ੀ ਤੇਰੇ ਕੋਲੇ ਚੋਲੇ ਘਰੇ ਬਾਈ?
ਹਾਂ ਬਾਈ, ਕਿੰਨੇ ਟਾਈਮ ਮਰਜੀ ਚੋਲੇ ਅਗਲਾ।
ਠੀਕ ਹੈ। ਬੱਚਾ ਇਹਦੇ ਪਿੱਛੇ ਕੱਟਾ ਆ ਗਿਆ ਹਨਾ?
ਕੱਟਾ ਆ ਗਿਆ ਬਾਈ ਹਾਂ।
ਕਿੰਨੇ ਸਤਾਰਾਂ ਦਿਨਾਂ ਦੀ ਸੂਈ ਆ, ਗਿਆਰਾਂ ਕਿਲੋ ਦੁੱਧ ਆ।
ਹਾਂ ਬਾਈ। ਹਾਂ ਬਾਈ।
ਤੇ ਬਾਕੀ ਦੋਸਤੋ ਜਿਹੜੀ ਵੀਡੀਓ ਆ ਨਾ ਵੀਰੇ, ਜਮਾ ਦੁਪਹਿਰ ਦੀ ਆਪਾਂ ਤਕਰੀਬਨ ਦੋ ਕੁ ਵਜੇ ਦੀ ਬਣਾਈ ਜਾਂਦੇ ਆ, ਕੋਈ ਦੁੱਧ ਰੋਕਣ ਵਾਲਾ ਕੰਮ ਨਹੀਂ। ਆਹ ਤੁਸੀਂ ਚੈੱਕ ਕਰ ਲਓ ਥਣਾਂ ਦੀ ਲੇਵੇ ਦੀ। ਬਾਕੀ ਦੂਜਾ ਸੂਆ ਸੂਈ ਆ ਹਨਾ ਵੀਰੇ?
ਹਾਂ ਬਾਈ, ਦੂਜਾ ਸੂਆ।
ਖੋਲ ਕੇ ਬਾਈ ਮਣੀ ਇੱਧਰ ਨੂੰ ਲਿਆ ਬਾਹਰ, ਤੋਰ ਕੇ ਆਪਾਂ ਭਰਾਵਾਂ ਨੂੰ ਦਿਖਾ ਦਈਏ। ਨੰਬਰ ਆ ਮਣੀ ਉਹ ਵੀ ਬੋਲ ਦੇ ਇੱਕ ਵਾਰੀ ਬਾਈ ਆਪਦਾ ਮੋਬਾਈਲ ਨੰਬਰ।
ਸਤਾਨਵੇਂ ਅੱਠ ਸੌ ਤੇਰਾਂ ਬਾਈ ਛਪੰਜਾ ਪੰਜ ਸੌ ਪਚੱਤਰ।
ਹੂੰ ਠੀਕ ਆ ਬਾਈ, ਠੀਕ ਆ, ਲੈ ਚੱਲ ਬਾਹਰ ਇਹਨੂੰ। ਆਹ ਦੇਖੋ ਦੋਸਤੋ ਬੂਰੀ ਝੋਟੀ ਆ, ਦੂਸਰਾ ਸੂਆ ਬਾਈ ਕਹਿੰਦਾ ਸੂਈ ਹੋਈ ਆ। ਤੇ ਬਾਕੀ ਤੁਸੀਂ ਆਹ ਚੈੱਕ ਕਰ ਲਓ, ਆਹ ਚੈੱਕ ਕਰ ਲਓ ਬਾਈ, ਬੂਰੀ ਬਹੁਤ ਭਰਾ ਸ਼ੌਂਕ ਰੱਖਦੇ ਆ। ਗਿਆਰਾਂ ਕਿਲੋ ਦੁੱਧ ਬਾਈ ਕਹਿੰਦਾ ਆਪਣੇ ਕੋਲੇ ਜਿੰਨੇ ਟਾਈਮ ਮਰਜ਼ੀ ਅਗਲਾ ਆ ਕੇ ਚੋ ਸਕਦਾ, ਤਸੱਲੀ ਕਰ ਸਕਦਾ। ਹਾਂ ਦਵਾਲਾ ਗੇੜਾ ਮਣੀ, ਦਵਾਲਾ ਵੀਰੇ। ਦੁਪਹਿਰ ਦੀ ਵੀਡੀਓ ਆ, ਕੋਈ ਦੁੱਧ ਰੋਕਣ ਵਾਲਾ ਕੰਮ ਨਹੀਂ ਬਾਈ, ਜੋ ਹੈਗਾ ਤੁਹਾਡੇ ਸਾਹਮਣੇ ਆ ਪਸ਼ੂ। ਆਹ ਦੇਖਦਾ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਣਾ, ਆਹ ਦੇਖੋ ਲੇਵਾ ਚੈੱਕ ਕਰ ਲਓ। ਇੱਧਰ ਨੂੰ ਹਾਂ ਹਾਂ ਮੋੜ ਲੈ ਵੀਰੇ, ਇੱਧਰੋਂ ਵੀ ਦਿਖਾ ਦੇਗੇ, ਸਿੰਗਾਂ ਦੀ ਮੂੰਹ ਮੱਥੇ ਦੀ ਦੇਖ ਲਓ। ਤੇ ਆਹ ਤੁਸੀਂ ਲੇਵੇ ਦੀ। ਹੂੰ ਲਿਆ ਬਾਈ ਮਣੀ ਮੰਨ ਲਾ। ਮੁੱਲ ਆ ਜਿਹੜਾ ਦੋਸਤੋ ਵੀਡੀਓ ਦੇ ਵਿੱਚ ਹੀ ਕਰਵਾ ਦੂੰਗਾ। ਪਿੰਡ ਸੰਦੋਹਾ ਬਾਈ ਦਾ ਤੇ ਜ਼ਿਲ੍ਹਾ ਬਠਿੰਡਾ। ਮੌੜ ਮੰਡੀ ਤੋਂ ਜਦੋਂ ਦਮਦਮਾ ਸਾਹਿਬ ਤਲਵੰਡੀ ਸਾਬੋ ਨੂੰ ਜਾਂਦੇ ਆ, ਰਸਤੇ ਦੇ ਵਿੱਚ ਰੋਡ ਦੇ ਉੱਤੇ ਵੀਰ ਦਾ ਪਿੰਡ ਆ ਵੀਰੇ। ਨੰਬਰ ਭਰਾ ਦਾ ਹੇਠਾਂ ਚੱਲੀ ਜਾਂਦਾ। ਬਾਕੀ ਤੁਸੀਂ ਆਹ ਦੇਖੋ ਗੋਲੂ ਮੋਲੂ ਬਹੁਤ ਘੈਂਟ, ਬੂਰਾ ਕੱਟਾ ਜਮਾ ਐਨ ਨੀਲੀ ਰਾਵੀ ਚ ਦਿੱਤਾ ਹਨਾ ਬਾਈ?
ਹਾਂ ਬਾਈ, ਨੀਲੀ ਰਾਵੀ ਚ।
ਹਾਂ ਆਹ ਦੇਖੋ ਬਾਈ ਬੂਰਾ। ਤੇ ਕੀ ਭਾਅ ਮਣੀ ਵੀਰੇ ਦਾ?
ਇਹਦਾ ਬਾਈ ਮੁੱਲ ਭਾ ਇੱਕ ਵੀ ਆ।
ਇੱਕ ਲੱਖ ਵੀਹ ਹਜ਼ਾਰ।
ਹਾਂ।
ਠੀਕ ਆ ਬਾਈ। ਨੰਬਰ ਦੋ ਤੇ ਆ ਜਾ ਮਣੀ ਬਾਈ। ਕਿੰਨਵਾਂ ਸੂਆ ਸੂੰਦੀ ਆ ਇਹ?
ਇਹ ਤੀਜਾ ਸੂਆ ਸੂੰਦੀ ਆ ਬਾਈ।
ਤੀਜਾ ਸੂਆ ਸੂੰਦੀ। ਅੱਜ ਕਿੰਨੇ ਦਿਨ ਰਹਿ ਗਏ ਇਹਦੇ ਸੂਣ ਦੇ?
ਅੱਜ ਬਾਈ ਪੰਦਰਾਂ ਦਿਨ ਰਹਿ ਗਏ ਦੇ ਸੂਣ ਦੇ।
ਸਹੀ ਪੰਦਰਾਂ ਦਿਨ।
ਸਹੀ ਪੰਦਰਾਂ ਹਾਂ।
ਠੀਕ ਆ। ਦੂਜੇ ਸੂਏ ਤੇਰੇ ਕੋਲ ਕਿੰਨਾ ਦੁੱਧ ਦਿੱਤਾ ਇਹਨੇ?
ਮੇਰੇ ਕੋਲੇ ਬਾਈ ਨੇ ਅਠਾਰਾਂ ਕਿਲੋ ਦੁੱਧ ਦਿੱਤਾ।
ਦੂਜੇ ਸੂਏ।
ਹਾਂ।
ਠੀਕ ਹੈ। ਪੰਦਰਾਂ ਦਿਨ ਰਹਿ ਗਏ, ਅਠਾਰਾਂ ਕਿਲੋ ਦੁੱਧ ਦਿੱਤਾ, ਤੀਜਾ ਸੂਆ ਸੂੰਦੀ ਆ।
ਤੀਜਾ ਸੂਆ ਸੂੰਦੀ ਬਾਈ।
ਖੋਲ ਕੇ ਇਹਨੂੰ ਵੀ ਤੋਰ ਲਾ ਬਾਈ।
ਇਹ ਵੀ ਦੋਸਤੋ ਤੁਹਾਨੂੰ ਮੈਂ ਤੋਰ ਕੇ ਦਿਖਾ ਦਿੰਨਾ। ਬੂਰੀ ਝੋਟੀ ਦਾ ਮੁੱਲ ਬਾਈ ਨੇ ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ ਕਰਿਆ। ਇਹ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਈਏ। ਪੰਦਰਾਂ ਦਿਨਾਂ ਦੀ ਹਜੇ ਕੱਚੀ ਆ, ਮੁੱਲ ਇਹਦਾ ਵੀ ਵੀਡੀਓ ਦੇ ਵਿੱਚ ਹੀ ਰਹੂਗਾ। ਆਹ ਦੇਖ ਲਓ ਦੋਸਤੋ, ਦਰਮਿਆਨੇ ਕੱਦ 'ਚ ਤੇ ਜਾਇਜ਼ ਭਾਅ 'ਚ ਰਹੂਗੀ। ਜਿਹੜੇ ਵੀ ਭਰਾ ਨੇ ਜਿਹੜਾ ਵੀ ਨਗ ਖਰੀਦਣਾ, ਕੋਲੇ ਆਇਓ ਬਾਈ ਦੇ ਘਰੇ ਆ ਕੇ ਤਸੱਲੀ ਤੁਸੀਂ ਚਾਰੇ ਪੱਖਾਂ ਤੋਂ ਕਰਕੇ ਵੀਰ ਨਾਲ ਸੌਦਾ ਕਰ ਸਕਦੇ ਹੋ। ਬਾਕੀ ਦੋਸਤੋ ਪਿੰਡ ਤੁਹਾਨੂੰ ਆਪਾਂ ਦੱਸ ਦਿੰਦੇ ਆ, ਡਿਟੇਲ ਮੁੱਲ ਵਾੜੀ ਸਾਰਾ ਵੀਡੀਓ ਦੇ ਵਿੱਚ ਹੀ ਕਰਵਾਉਣੀ ਹੁੰਦੇ ਆਪਾਂ। ਜਿਹੜੇ ਵੀ ਭਰਾ ਨੇ ਜਿਹੜਾ ਵੀ ਨਗ ਖਰੀਦਣਾ ਹੁੰਦਾ, ਆ ਲੈ ਕਰੋ ਬੈਠ ਚੈੱਕ ਵੀਰੇ। ਹੂੰ ਮਣੀ ਬਾਈ ਪਾ ਜੂਗੀ ਪੰਦਰਾਂ ਕਿਲੋ ਐਤਕੀ?
ਹਾਂ ਬਾਈ, ਪੰਦਰਾਂ ਦਾ ਪਾਊ ਆਰਾਮਦਾਰੀ ਨਾਲ, ਵੱਧ ਪਾਊਗੀ ਬਾਈ, ਆਪਣੇ ਕੋਲ ਅਠਾਰਾਂ ਕਿਲੋ ਦਿੱਤਾ।
ਠੀਕ, ਅੱਛਾ ਹਾਂ, ਕੀ ਭਾਅ ਰਹੂਗਾ ਮਣੀ ਇਹਦਾ?
ਬਾਕੀ ਬਾਈ ਅਗਲੇ ਦੀ ਸੇਵਾ। ਇਹਦਾ ਭਾਅ ਬਾਈ ਸੱਠ ਹਜ਼ਾਰ ਰੁਪਈਆ।
ਸੱਠ ਹਜ਼ਾਰ ਰੁਪਇਆ।
ਹਾਂ, ਮਾਨ ਤਾਨ ਕਰ ਦਾਂਗੇ ਬਾਈ।
ਦੋਨੇ ਨਗਾਂ ਚੋਂ ਹੋਊਗਾ ਹਨਾ ਉਹ?
ਹਾਂ ਬਾਈ, ਮਾਨ ਤਾਨ ਵਧੀਆ ਕਰ ਦਾਂਗੇ ਆਪਾਂ।
ਠੀਕ ਹੈ, ਦੋਨੇ ਨਗਾਂ ਚੋਂ ਵੀਰ ਕਹਿੰਦਾ ਹੋ ਜਾ ਮੌਕੇ ਤੇ ਜਿਹੜੇ ਭਰਾ ਨਾਲ ਸੌਦਾ ਹੁੰਦਾ ਮਾਨਤਾਨ ਕਰ ਦਾਂਗੇ। ਨੰਬਰ ਵੀਰ ਦਾ ਹੇਠਾਂ ਚੱਲੀ ਜਾਂਦਾ। ਪਿੰਡ ਸੰਦੋਹੇ ਤੋਂ ਵੀਡੀਓ ਸੀ ਦੋਸਤੋ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ।